ਸਿੱਖਾਂ ਦੀਆਂ ਸਭ ਤੋਂ ਵੱਧ ਸ਼ਹਾਦਤਾਂ ਹੋਈਆਂ ਨੇ ਲਾਹੌਰ ਵਿੱਚ।
ਹੋਈਆਂ ਨੇ ਲਾਹੌਰ।
ਮੀਰ ਮੰਨੂ ਜੋ ਕਿ ਸਿੱਖਾਂ ਨੂੰ ਜੜ੍ਹ ਤੋਂ ਹੀ ਖਤਮ ਕਰਨਾ ਚਾਹੁੰਦਾ ਸੀ, ਤਾਂ ਉਸਨੇ ਹੁਕਮ ਦਿੱਤਾ ਕਿ ਜਨਮ ਦੇਣ ਵਾਲੀਆਂ ਮਾਵਾਂ ਨੂੰ ਹੀ ਕੈਦ ਕਰ ਲਿਆ ਜਾਏ, ਕਿ ਜੋ ਮਾਵਾਂ ਸਿੱਖਾਂ ਨੂੰ ਜਨਮ ਦਿੰਦੀਆਂ ਨੇ ਉਹਨਾਂ ਨੂੰ ਹੀ ਕੈਦ ਕਰ ਲਿਆ ਜਾਏ।
ਕਰਨਾ ਚਾਹੁੰਦਾ ਸੀ। ਮਾਵਾਂ ਨੂੰ ਹੀ ਕੈਦ ਕਰ ਜੋ ਨੂੰ ਜਨਮ ਉਹਨਾਂ ਨੂੰ ਹੀ ਕੈਦ ਕਰ ਲਿਆ।
ਮੀਰ ਮੰਨੂ ਦੇ ਇਸ ਹੁਕਮ ਤੇ ਸਿੱਖਾਂ ਦੀਆਂ ਸਾਰੀਆਂ ਔਰਤਾਂ ਨੂੰ ਕੈਦ ਕਰਕੇ ਉਸ ਦੇ ਦਰਬਾਰ ਲਿਜਾਇਆ ਗਿਆ ਤੇ ਹਰ ਇੱਕ ਮਾਂ ਦੀ ਕੁੱਖ ਵਿੱਚ ਬੱਚਾ ਸੀ।
ਦਰਬਾਰ ਲਿਜਾਇਆ। ਮਾਂ ਦੀ ਕੁੱਖ ਵਿੱਚ ਬੱਚਾ
ਕਿਸੇ ਦੇ ਕੋਲ 5 ਸਾਲ ਦਾ ਬੱਚਾ ਸੀ, ਕਿਸੇ ਦੇ ਕੋਲ 7 ਕੁ ਸਾਲ ਦਾ ਤੇ ਕਿਸੇ ਕੋਲ 2-3 ਮਹੀਨਿਆਂ ਦਾ ਵੀ ਬੱਚਾ ਸੀ।
ਸਾਲ ਦਾ 7 ਕੁ ਸਾਲ, ਮਹੀਨਿਆਂ ਦਾ ਵੀ ਬੱਚਾ,
ਤੇ ਉੱਥੇ ਅਜਿਹੀਆਂ ਮਾਵਾਂ ਵੀ ਸਨ ਕਿ ਜਿਨ੍ਹਾਂ ਦੀ ਹਾਲੇ ਤੱਕ ਕੁੱਖ ਵਿੱਚ ਹੀ ਬੱਚਾ ਸੀ।
ਕੁੱਖ ਵਿੱਚ ਹੀ ਬੱਚਾ।
ਸਾਰੀਆਂ ਸਿੱਖ ਔਰਤਾਂ ਨੂੰ ਇਕੱਠਿਆਂ ਕਰਕੇ ਮੀਰ ਮੰਨੂ ਦੇ ਦਰਬਾਰ ਵਿੱਚ ਲਿਜਾਇਆ ਗਿਆ।
ਦਰਬਾਰ ਵਿੱਚ ਲਿਜਾਇਆ।
ਉੱਥੇ ਲਿਜਾ ਕੇ ਤਾਂ ਮੀਰ ਮੰਨੂ ਨੇ ਸਭ ਤੋਂ ਪਹਿਲਾਂ ਇਹੀ ਆਦੇਸ਼ ਦਿੱਤਾ ਕਿ ਇਹਨਾਂ ਸਿੱਖ ਔਰਤਾਂ ਨੂੰ ਸਿਰਫ ਇੱਕ ਟੁਕੜਾ ਹੀ ਰੋਟੀ ਦਾ ਦਿੱਤਾ ਜਾਏ, ਇਸ ਤੋਂ ਜ਼ਿਆਦਾ ਇਹਨਾਂ ਨੂੰ ਕੁਝ ਵੀ ਖਾਣ ਲਈ ਨਹੀਂ ਦੇਣਾ, ਇਹਨਾਂ ਸਭ ਔਰਤਾਂ ਨੂੰ ਭੁੱਖਿਆਂ ਹੀ ਰੱਖਿਆ ਜਾਏ।
ਇਹੀ ਆਦੇਸ਼ ਦਿੱਤਾ, ਔਰਤਾਂ ਨੂੰ ਟੁਕੜਾ ਹੀ ਰੋਟੀ ਦਾ ਦਿੱਤਾ, ਜ਼ਿਆਦਾ ਖਾਣ ਲਈ ਨਹੀਂ ਦੇਣਾ, ਇਹਨਾਂ ਸਭ ਔਰਤਾਂ ਨੂੰ ਭੁੱਖਿਆਂ ਹੀ ਰੱਖਿਆ ਜਾਏ।
ਤਾਂ ਉਸ ਦੇ ਆਦੇਸ਼ ਅਨੁਸਾਰ ਕਿਸੇ ਨੂੰ ਵੀ ਇੱਕ ਤੋਂ ਵੱਧ ਟੁਕੜਾ ਰੋਟੀ ਦਾ ਨਹੀਂ ਮਿਲਿਆ ਤੇ ਉਹ ਮਾਵਾਂ ਭੁੱਖੀਆਂ ਪਿਆਸੀਆਂ ਉਸ ਦੀ ਕੈਦ ਵਿੱਚ ਆਪਣੇ ਬੱਚਿਆਂ ਦੇ ਨਾਲ ਬੈਠੀਆਂ ਰਹੀਆਂ।
ਆਦੇਸ਼ ਅਨੁਸਾਰ ਰੋਟੀ ਦਾ ਨਹੀਂ ਉਸ ਦੀ
ਤੇ ਜਦ ਸਾਰਾ ਦਿਨ ਬੀਤਿਆ, ਰਾਤ ਬੀਤੀ, ਤਾਂ ਮੀਰ ਮੰਨੂ ਦੇ ਦਰਬਾਰ ਵਿੱਚ ਉੱਚੀ ਉੱਚੀ ਆਵਾਜ਼ਾਂ ਆਉਣ ਲੱਗ ਗਈਆਂ।
ਬੈਠੀਆਂ ਸਾਰਾ ਰਾਤ ਵੀ ਦਰਬਾਰ ਆਵਾਜ਼ਾਂ ਆਉਣ ਲੱਗ
ਮੀਰ ਮੰਨੂ ਨੇ ਜਦ ਆਪਣੇ ਸਿਪਾਹੀਆਂ ਤੋਂ ਪੁੱਛਿਆ ਕਿ ਇਹ ਕਾਹਦੀਆਂ ਆਵਾਜ਼ਾਂ ਆ ਰਹੀਆਂ ਨੇ, ਇਹ ਜੋ ਮਾਵਾਂ ਨੇ, ਇਹ ਜੋ ਸਿੱਖ ਇਸਤਰੀਆਂ ਨੇ, ਇਹ ਕੀ ਗਾ ਰਹੀਆਂ ਨੇ?
ਸਿਪਾਹੀਆਂ ਤੋਂ ਪੁੱਛਿਆ, ਆਵਾਜ਼ਾਂ ਮਾਵਾਂ ਨੇ ਇਸਤਰੀਆਂ ਕੀ ਗਾ ਰਹੀਆਂ?
ਉਹ ਮਾਵਾਂ ਸਾਰੀਆਂ ਉੱਚੀ ਉੱਚੀ ਗਾਉਣ ਲੱਗ ਗਈਆਂ।
ਮਾਵਾਂ ਸਾਰੀਆਂ ਗਾਉਣ ਲੱਗ ਗਈਆਂ।
ਤਾਂ ਮੀਰ ਮੰਨੂ ਨੇ ਇਸ ਉੱਪਰ ਕਈ ਸਵਾਲ ਚੁੱਕੇ ਕਿ ਸਵੇਰ ਦੀਆਂ ਭੁੱਖੀਆਂ ਪਿਆਸੀਆਂ ਮਾਵਾਂ ਨੂੰ ਇਹ ਕੀ ਹੋ ਗਿਆ ਹੈ, ਇਹ ਕੀ ਗਾ ਰਹੀਆਂ ਨੇ?
ਤਾਂ ਮੀਰ ਸਵਾਲ ਚੁੱਕੇ, ਇਹ ਕੀ ਹੋ ਇਹ ਕੀ ਗਾ
ਤਾਂ ਉਸ ਦੇ ਸਿਪਾਹੀਆਂ ਨੇ ਅੱਗੋਂ ਦੱਸਿਆ ਕਿ ਇਹ ਔਰਤਾਂ ਆਪਣੇ ਧਰਮ ਦਾ ਕੋਈ ਗਾਣ ਗਾ ਰਹੀਆਂ ਨੇ, ਆਪਣੇ ਧਰਮ ਨੂੰ, ਆਪਣੇ ਅਕਾਲ ਪੁਰਖ ਨੂੰ ਯਾਦ ਕਰਦੀਆਂ ਹੋਈਆਂ ਉਸ ਦੇ ਗੁਣਗਾਨ ਗਾ ਰਹੀਆਂ ਨੇ।
ਅੱਗੋਂ ਦੱਸਿਆ, ਕੋਈ ਗਾਣ ਗਾ, ਆਪਣੇ ਧਰਮ ਨੂੰ ਯਾਦ ਕਰਦੀਆਂ ਤੇ ਗੁਣਗਾਨ ਗਾ ਰਹੀਆਂ।
ਉਹ ਔਰਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸ਼ੁਕਰਾਨਾ ਮਨਾ ਰਹੀਆਂ ਨੇ ਤੇ ਗਾ ਰਹੀਆਂ ਨੇ।
ਉਹ ਹੋਣ ਦੇ ਬਾਵਜੂਦ ਤੇ ਗਾ ਰਹੀਆਂ।
ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋਂ ਕਰੀ ਨਾ ਹੋਈ।
ਸੁਖ ਜਾਂ ਸੁਖ ਤਾਮ ਨਾ ਜਾਹੋਂ ਕਰੀ ਨਾ, ਬਲਿਹਾਰੀ
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ।
ਅੰਤ ਨਾ ਜਾਏ।
ਸੰਗਤ ਜੀ, ਇਹ ਪੰਕਤੀ ਉਦੋਂ ਦੁਹਰਾਈ ਜਾਂਦੀ ਹੈ ਜਦੋਂ ਕਿ ਦੁੱਖ ਦਵਾਈ ਹੁੰਦੀ ਹੈ ਤੇ ਖੁਸ਼ੀ ਬਿਮਾਰੀ।
ਹੈ ਜਦੋਂ ਤੇ ਖੁਸ਼ੀ
ਤੇ ਜਦ ਖੁਸ਼ੀ ਹੁੰਦੀ ਹੈ ਤਦ ਵਾਹਿਗੁਰੂ ਲਈ ਚਾਹ ਤਾਂ ਨਹੀਂ ਬਣਦੀ, ਪਰ ਜਦੋਂ ਅਸੀਂ ਦੁੱਖ ਵਿੱਚ ਬੈਠੇ ਹੁੰਦੇ ਹਾਂ ਤਾਂ ਉਸ ਪਰਮਾਤਮਾ ਨੂੰ, ਆਪਣੇ ਅਕਾਲ ਪੁਰਖ ਨੂੰ ਯਾਦ ਕਰਦੇ ਹੋਏ ਇਹ ਗੁਣਗਾਨ ਗਾਉਂਦੇ ਹਾਂ।
ਦੀ ਚਾਹਤ ਦੁੱਖ ਵਿੱਚ ਬੈਠੇ ਹੁੰਦੇ ਯਾਦ ਕਰ ਇਹ ਗੁਣਗਾਨ।
ਤਾਂ ਇਵੇਂ ਹੀ ਉਹ ਔਰਤਾਂ ਵੀ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹੋਏ ਗੁਣ ਗਾ ਰਹੀਆਂ ਸਨ।
ਗੁਣ ਗਾ ਰਹੀਆਂ
ਤਾਂ ਫਿਰ ਜਦੋਂ ਮੀਰ ਮੰਨੂ ਨੂੰ ਇਹ ਸਭ ਪਤਾ ਚੱਲਿਆ ਤਾਂ ਉਹ ਉਹਨਾਂ ਔਰਤਾਂ ਕੋਲ ਗਿਆ ਅਤੇ ਉੱਥੇ ਜਾ ਕੇ ਉਸਨੇ ਉਹਨਾਂ ਔਰਤਾਂ ਨੂੰ ਬੜੇ ਹੀ ਗੱਜ ਕੇ ਕਿਹਾ ਕਿ ਤੁਸੀਂ ਆਪਣਾ ਸਿੱਖ ਧਰਮ ਛੱਡ ਦਿਓ, ਸਾਡਾ ਮੁਸਲਿਮ ਧਰਮ ਅਪਣਾ ਲਓ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਦੇਵਾਂਗਾ।
ਔਰਤਾਂ ਕੋਲ ਉਹਨਾਂ ਔਰਤਾਂ ਬੜੇ ਹੀ ਗੱਜ ਕੇ ਸਿੱਖ ਧਰਮ, ਸਾਡਾ ਮੁਸਲਿਮ ਧਰਮ ਸਾਰਿਆਂ ਨੂੰ ਛੱਡ
ਤਾਂ ਜਦ ਕੋਈ ਵੀ ਔਰਤ ਉਸ ਦੀ ਇਹ ਗੱਲ ਨੂੰ ਨਾ ਮੰਨੀ ਤਾਂ ਮੀਰ ਮੰਨੂ ਨੇ ਆਪਣੇ ਅਹਿਲਕਾਰਾਂ ਨੂੰ ਆਦੇਸ਼ ਦਿੱਤਾ ਕਿ ਇੱਕ ਬਜ਼ੁਰਗ ਔਰਤ ਬੈਠੀ ਸੀ, ਉਸ ਦੇ ਹੱਥ ਵਿੱਚ ਛੋਟਾ ਜਿਹਾ ਬੱਚਾ ਸੀ ਤੇ ਉਸ ਨੇ ਕਿਹਾ ਕਿ ਉਸ ਬੱਚੇ ਨੂੰ ਲਿਆ ਕੇ ਉਸ ਦੇ ਟੁਕੜੇ ਕਰ ਦਿਓ।
ਗੱਲ ਨੂੰ ਨਾ ਤਾਂ ਮੀਰ ਨੂੰ ਆਦੇਸ਼ ਔਰਤ ਛੋਟਾ ਜਿਹਾ ਬੱਚਾ ਟੁਕੜੇ ਕਰ
ਤਾਂ ਉਸ ਦੇ ਅਹਿਲਕਾਰਾਂ ਨੇ ਉਸ ਦੇ ਆਦੇਸ਼ ਅਨੁਸਾਰ ਉਸ ਬੱਚੇ ਦੇ ਮਾਂ ਦੇ ਸਾਹਮਣੇ ਟੁਕੜੇ ਕਰ ਦਿੱਤੇ ਤੇ ਟੁਕੜੇ ਕਰਕੇ ਉਸ ਨੂੰ ਇੱਕ ਧਾਗੇ ਵਿੱਚ, ਰੱਸੀ ਵਿੱਚ ਪਿਰੋ ਕੇ ਉਸ ਮਾਂ ਦੇ ਗਲ ਵਿੱਚ ਪਾ ਦਿੱਤਾ।
ਤੇ ਅਹਿਲਕਾਰਾਂ ਆਦੇਸ਼ ਮਾਂ ਦੇ ਟੁਕੜੇ ਕਰ ਉਸ ਨੂੰ ਰੱਸੀ ਵਿੱਚ ਪਿਰੋ ਮਾਂ ਦੇ ਗਲ ਵਿੱਚ ਪਾ
ਸੰਗਤ ਜੀ, ਬੱਚਾ ਇੱਕ ਮਾਂ ਦੇ ਲਈ ਉਸ ਦੇ ਜਿਗਰ ਦਾ ਟੁਕੜਾ ਹੁੰਦਾ ਹੈ, ਉਸ ਦੇ ਸਰੀਰ ਦਾ ਇੱਕ ਅਜਿਹਾ ਹਿੱਸਾ ਹੁੰਦਾ ਹੈ ਜਿਸ ਨੂੰ ਕਦੇ ਉਹ ਚੋਟ ਨਹੀਂ ਪਹੁੰਚਾਉਣਾ ਚਾਹੁੰਦੀ।
ਦਾ ਟੁਕੜਾ ਹੁੰਦਾ, ਜਿਸ ਨੂੰ ਕਦੇ ਚੋਟ ਨਹੀਂ ਪਹੁੰਚਾਉਣਾ,
ਮਾਂ ਆਪਣੇ ਜਿਗਰ ਦੇ ਟੁਕੜੇ ਨੂੰ ਕਦੀ ਵੀ ਆਪਣੇ ਤੋਂ ਅਲੱਗ ਨਹੀਂ ਹੋਣ ਦਿੰਦੀ।
ਅਲੱਗ ਨਹੀਂ ਹੋਣ।
ਦੁਨੀਆ ਦੀ ਸਾਰੀ ਤਾਕਤ ਉਹ ਆਪਣੇ ਬੱਚੇ ਨੂੰ ਬਚਾਉਣ 'ਤੇ ਹੀ ਲਗਾ ਦਿੰਦੀ ਹੈ।
ਦੁਨੀਆ ਦੀ ਸਾਰੀ ਬਚਾਉਣ 'ਤੇ ਹੀ ਲਗਾ ਦਿੰਦੀ।
ਤਾਂ ਸੰਗਤ ਜੀ, ਉੱਥੇ ਤੁਸੀਂ ਅੱਗੇ ਸੁਣੋ ਕੀ ਹੋਇਆ।
ਸੁਣੋ,
ਤੇ ਜਦ ਉਸ ਬੱਚੇ ਦੇ ਟੁਕੜੇ ਕਰਕੇ ਉਸ ਮਾਂ ਦੇ ਗਲ ਵਿੱਚ ਪਾ ਦਿੱਤੇ ਗਏ ਤਾਂ ਮੀਰ ਮੰਨੂ ਨੂੰ ਇਹੀ ਸੀ ਕਿ ਇਸ ਬੱਚੇ ਦੀ ਹਾਲਤ ਦੇਖ ਕੇ, ਇਸ ਮਾਂ ਦੀ ਹਾਲਤ ਦੇਖ ਕੇ ਬਾਕੀ ਸਾਰੀਆਂ ਮਾਵਾਂ ਵੀ ਡਰ ਜਾਣਗੀਆਂ ਤੇ ਡਰ ਦੇ ਮਾਰੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੀਆਂ ਤੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਆਪਣਾ ਸਿੱਖ ਧਰਮ ਤਿਆਗ ਦੇਣਗੀਆਂ।
ਦੇ ਗਲ ਵਿੱਚ ਪਾ ਦਿੱਤਾ। ਮੰਨੂ ਨੂੰ ਮਾਂ ਦੀ ਹਾਲਤ ਮਾਵਾਂ ਵੀ ਡਰ ਜਾਂਦੀ, ਡਰ ਬਚਾਉਣ ਦੀ ਕੋਸ਼ਿਸ਼ ਕਰ
ਤਾਂ ਉੱਥੇ ਹੋਇਆ ਕੀ, ਜਦ ਉਸਨੇ ਉਸ ਬੱਚੇ ਦੇ ਟੁਕੜੇ ਕਰਕੇ ਉਸ ਮਾਂ ਦੇ ਗਲ ਦੇ ਵਿੱਚ ਪਾਏ ਤਾਂ ਬਾਕੀ ਸਾਰੀਆਂ ਮਾਵਾਂ ਨੇ ਇਹ ਸਭ ਦੇਖ ਕੇ ਆਪਣੇ ਬੱਚੇ ਵੀ ਮੀਰ ਮੰਨੂ ਦੇ ਅੱਗੇ ਕਰ ਦਿੱਤੇ ਕਿ ਲੈ ਜ਼ਾਲਮਾ, ਤੂੰ ਸਾਡੇ ਬੱਚਿਆਂ ਦੇ ਟੁਕੜੇ ਤਾਂ ਕਰ ਸਕਦਾ ਹੈ, ਕਰ ਲੈ, ਕੋਈ ਗੱਲ ਨਹੀਂ, ਤੂੰ ਸਾਡੇ ਬੱਚਿਆਂ ਦੇ ਟੁਕੜੇ ਹੀ ਕਰ ਸਕਦਾ ਹੈ, ਪਰ ਸਾਡੇ ਤੋਂ ਸਿੱਖ ਧਰਮ ਨਹੀਂ ਛੁਡਵਾ ਸਕਦਾ।
ਤਿਆਗ ਦੇਣ। ਉੱਥੇ ਜਦ ਮਾਂ ਦੇ ਗਲ ਦੇ ਵਿੱਚ ਸਾਰੀਆਂ ਸਭ ਆਪਣੇ ਮੰਨੂ ਦੇ ਅੱਗੇ ਕਰ ਕਿ ਲੈ ਜਾ, ਤੂੰ ਸਾਡੇ ਤਾਂ ਕਰ ਸਕਦਾ ਹੈ, ਕੋਈ ਗੱਲ ਬੱਚਿਆਂ ਦੇ ਟੁਕੜੇ ਹੀ ਕਰ ਸਕਦਾ, ਧਰਮ ਨਹੀਂ ਛੁਡਵਾ ਸਕਦਾ,
ਤੂੰ ਸਾਡੇ ਬੱਚਿਆਂ ਨੂੰ ਤਾਂ ਸਾਡੇ ਤੋਂ ਖੋਹ ਸਕਦਾ ਹੈ, ਸਾਡੇ ਜਿਗਰ ਦੇ ਟੁਕੜਿਆਂ ਦੇ ਤੂੰ ਟੁਕੜੇ ਤਾਂ ਕਰ ਸਕਦਾ ਹੈ, ਪਰ ਸਾਡੇ ਤੋਂ ਸਿੱਖ ਧਰਮ ਨਹੀਂ ਛੁਡਵਾ ਸਕਦਾ।
ਤੋਂ ਖੋਹ ਟੁਕੜੇ ਤਾਂ ਕਰ ਸਕਦਾ, ਪਰ ਸਾਡੇ ਧਰਮ ਨਹੀਂ ਛੁਡਵਾ ਸਕਦਾ।
ਤਾਂ ਉਹਨਾਂ ਮਾਵਾਂ ਨੇ ਸਿੱਖ ਧਰਮ ਨੂੰ ਤਿਆਗਣ ਤੋਂ ਇਵੇਂ ਇਨਕਾਰ ਕਰ ਦਿੱਤਾ।
ਇਵੇਂ ਇਨਕਾਰ ਕਰ
ਤਾਂ ਉਹਨਾਂ ਸਭ ਔਰਤਾਂ ਦੀ ਇਹ ਗੱਲ ਸੁਣ ਕੇ ਉੱਥੇ ਮੀਰ ਮੰਨੂ ਨੇ ਕੀ ਕਿਹਾ?
ਨੇ ਕੀ
ਮੀਰ ਮੰਨੂ ਨੇ ਇਹ ਸਭ ਸੁਣ ਕੇ ਕਿਹਾ ਕਿ ਜਿਨ੍ਹਾਂ ਮਾਵਾਂ ਦੇ ਦਿਲ ਵਿੱਚ ਆਪਣੇ ਬੱਚੇ ਨੂੰ ਲੈ ਕੇ ਡਰ ਨਹੀਂ ਹੈ, ਜਿਹੜੀਆਂ ਮਾਵਾਂ ਇੰਨਾ ਕੁਝ ਆਪਣੇ ਅੱਖਾਂ ਦੇ ਸਾਹਮਣੇ ਵੇਖਣ 'ਤੇ ਵੀ ਆਪਣਾ ਧਰਮ ਛੱਡਣ ਲਈ ਤਿਆਰ ਨਹੀਂ ਹਨ, ਤਾਂ ਉਹ ਸਿੱਖ ਧਰਮ ਨੂੰ ਕੋਈ ਨਹੀਂ ਮਾਰ ਸਕਦਾ, ਉਹ ਕਦੇ ਨਹੀਂ ਮਰ ਸਕਦਾ, ਤਾਂ ਉਹ ਸਿੱਖ ਧਰਮ ਕਦੇ ਖਤਮ ਨਹੀਂ ਹੋ ਸਕਦਾ।
ਸੁਣ ਕੇ ਲੈ ਕੇ ਡਰ ਵੇਖਣ ਤੇ ਤਿਆਰ ਨਹੀਂ ਉਹ ਸਿੱਖ ਕੋਈ ਨਹੀਂ ਮਾਰ, ਉਹ ਕਦੇ ਨਹੀਂ ਮਰ, ਉਹ ਨਹੀਂ।
ਇਹ ਗੱਲ ਕਹਿ ਕੇ ਮੀਰ ਮੰਨੂ ਉਸ ਜਗ੍ਹਾ ਤੋਂ ਆਪਣੇ ਮਹਿਲ ਵੱਲ ਨੂੰ ਚਲਾ ਗਿਆ।
ਹੋ ਸਕਦਾ। ਮੀਰ ਵੱਲ ਨੂੰ ਚਲਾ ਗਿਆ।
ਸੰਗਤ ਜੀ, ਉਹਨਾਂ ਮਾਵਾਂ ਦੇ ਦਿਲਾਂ ਵਿੱਚ ਇੰਨਾ ਸਿਦਕ ਸੀ ਤੇ ਇੰਨਾ ਸਿਦਕ ਕੇਵਲ ਉਹਨਾਂ ਦੇ ਅੰਦਰ ਹੀ ਆ ਸਕਦਾ ਹੈ ਜਿਨ੍ਹਾਂ ਦੇ ਸਿਰ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਹੋਏ, ਤੇ ਉਹਨਾਂ ਬੱਚਿਆਂ ਵਿੱਚ ਵੀ ਇੰਨਾ ਸਿਦਕ ਤਾਂ ਹੀ ਆ ਸਕਦਾ ਹੈ ਜਿਨ੍ਹਾਂ ਦੇ ਸਿਰ ਉੱਪਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਹੋਏ, ਜਿਨ੍ਹਾਂ ਨੇ ਆਪਣਾ ਇੱਕ ਇੱਕ ਜਿਗਰ ਦਾ ਟੁਕੜਾ ਸਿੱਖ ਧਰਮ ਨੂੰ ਬਚਾਉਣ ਲਈ ਵਾਰ ਦਿੱਤਾ ਸੀ।
ਮਾਵਾਂ ਦੇ ਇੰਨਾ ਸਿਦਕ, ਇੰਨਾ ਸਿਦਕ ਉਹਨਾਂ ਦੇ ਅੰਦਰ ਹੀ ਆ ਸਕਦਾ ਜਿਨ੍ਹਾਂ ਦੇ ਸਿਰ ਗੋਬਿੰਦ ਸਿੰਘ ਜੀ ਦੀ ਥਾਪਣਾ, ਉਹਨਾਂ ਬੱਚਿਆਂ ਤਾਂ ਹੀ ਆ ਸਕਦਾ ਜਿਨ੍ਹਾਂ ਦੇ ਸਿਰ ਕਲਗੀਧਰ ਪਾਤਸ਼ਾਹ ਗੋਬਿੰਦ ਸਿੰਘ ਜੀ ਦੀ ਥਾਪਣਾ, ਜਿਨ੍ਹਾਂ ਨੇ ਜਿਗਰ ਦਾ ਧਰਮ ਨੂੰ ਬਚਾਉਣ ਵਾਰ,
ਤੇ ਜਿਨ੍ਹਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਥਾਪਣਾ ਹੈ, ਉਹ ਕਦੇ ਵੀ ਮੌਤ ਤੋਂ ਨਹੀਂ ਡਰਦੇ, ਤੇ ਮੌਤ ਸਾਹਮਣੇ ਹੋਏ ਤਾਂ ਉਹ ਇੱਕੋ ਹੀ ਗੁਣਗਾਨ ਗਾਉਂਦੇ ਨੇ ਕਿ ਸਾਨੂੰ ਥਾਪਣਾ ਏ ਗੁਰੂ ਗੋਬਿੰਦ ਸਿੰਘ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ।
ਗੋਬਿੰਦ ਸਿੰਘ ਜੀ ਦੀ ਥਾਪਣਾ, ਮੌਤ ਮੌਤ ਸਾਹਮਣੇ ਹੋਏ ਤਾਂ ਗੁਣਗਾਨ ਗਾਉਂਦੇ ਗੋਬਿੰਦ ਸਿੰਘ ਜੀ ਤਲੀ ਤੇ ਜਾਣਦੇ, ਤਵੀ ਤੇ ਗੀਤ ਗਾਏ ਮਾਣਦੇ।
ਉਹਨਾਂ ਮਾਵਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਹੀ ਅਸੀਂ ਆਪਣੇ ਸਿੱਖ ਧਰਮ ਨੂੰ ਅੱਜ ਵੀ ਕਾਇਮ ਰੱਖਣਾ ਹੈ।
ਮਾਵਾਂ ਯਾਦ ਕਰਦੇ ਹੋਏ ਹੀ ਅੱਜ ਵੀ ਕਾਇਮ ਰੱਖਣਾ।
ਘਰ ਵਿੱਚ ਬਾਣੀ ਜ਼ਰੂਰ ਪੜ੍ਹਨੀ ਹੈ।
ਘਰ ਵਿੱਚ ਬਾਣੀ ਜ਼ਰੂਰ ਪੜ੍ਹਨੀ।
ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਅੱਜ ਵੀ ਪੜ੍ਹੀ ਜਾਂਦੀ ਹੈ, ਉੱਥੇ ਗੁਰੂ ਮਹਾਰਾਜ ਜੀ ਦਾ ਬਾਣਾ ਹੁੰਦਾ ਏ, ਤੇ ਜਿਨ੍ਹਾਂ ਘਰਾਂ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਉੱਥੇ ਗੁਰੂ ਮਹਾਰਾਜ ਜੀ ਦਾ ਬਾਣਾ ਵੀ ਨਹੀਂ ਹੁੰਦਾ।
ਅੱਜ ਵੀ ਪੜ੍ਹੀ ਜਾਂਦੀ ਦਾ ਬਾਣਾ ਨਹੀਂ ਮਹਾਰਾਜ ਨਹੀਂ
ਜਿਸ ਘਰ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਰੋਜ਼ ਨਿਤਨੇਮ ਪੜ੍ਹਿਆ ਜਾਂਦਾ ਹੈ, ਉਸ ਘਰ ਦੇ ਵਿੱਚ ਹੀ ਅੰਮ੍ਰਿਤਧਾਰੀ ਲੋਕ ਰਹਿੰਦੇ ਨੇ।
ਨਹੀਂ ਪੜ੍ਹਿਆ ਜਾਂਦਾ, ਉਸ ਘਰ ਦੇ ਧਾਰੀ ਲੋਕ
ਮਨ ਅੰਦਰ ਸਿਦਕ ਵੀ ਪੈਦਾ ਫਿਰ ਹੀ ਹੁੰਦਾ ਏ।
ਫਿਰ ਹੀ
ਜੋ ਲੋਕ ਇਹ ਸੋਚਦੇ ਨੇ ਕਿ ਸਾਲ ਬਾਅਦ ਘਰ ਵਿੱਚ ਅਖੰਡ ਪਾਠ ਕਰਵਾ ਦਈਦਾ, ਐਵੇਂ ਹੀ ਇੰਨਾ ਖਰਚਾ ਹੋ ਜਾਂਦਾ ਹੈ, ਤਾਂ ਇਹ ਗੱਲ ਸੋਚਣੀ ਵੀ ਬੰਦ ਕਰ ਦਿਓ।
ਸਾਲ ਬਾਅਦ ਪਾਠ ਕਰਵਾ ਐਵੇਂ ਖਰਚਾ ਹੋ ਜਾਂਦਾ, ਵੀ ਬੰਦ ਕਰ
ਬਾਣੀ ਨਾਲ ਜੁੜੇ ਰਹਾਂਗੇ ਤਾਂ ਹੀ ਅਸੀਂ ਗੁਰੂ ਵਾਲੇ ਬਣ ਸਕਦੇ ਹਾਂ।
ਗੁਰੂ ਵਾਲੇ ਬਣ ਸਕਦੇ ਹਾਂ।
ਆਪਣੇ ਘਰ ਵਿੱਚ ਤੁਸੀਂ ਕਿੰਨਾ ਵੀ ਮਹਿੰਗਾ ਬੀਜ ਲਿਆ ਕੇ ਬੀਜ ਲਓ, ਕਿੰਨਾ ਵੀ ਵਧੀਆ ਬੀਜ ਲਿਆ ਕੇ ਬੀਜ ਲਓ, ਪਰ ਓਨੀ ਦੇਰ ਉਸ ਬੀਜ ਨੇ ਉੱਗਣਾ ਨਹੀਂ ਜਿੰਨੀ ਦੇਰ ਉਸ ਨੂੰ ਪਾਣੀ ਨਾ ਮਿਲਿਆ।
ਲਿਆ ਕੇ ਬੀਜ ਲਿਆ ਕੇ ਨੂੰ ਪਾਣੀ ਨਾ
ਬਿਨਾਂ ਪਾਣੀ ਦੇ, ਬਿਨਾਂ ਮੀਂਹ ਦੇ ਉਹ ਬੀਜ ਉੱਗ ਨਹੀਂ ਸਕਦਾ।
ਉੱਗ ਨਹੀਂ ਸਕਦਾ।
ਜਿੰਨੇ ਮਰਜ਼ੀ ਅਮੀਰ ਹੋ ਜਾਓ, ਜਿੰਨਾ ਮਰਜ਼ੀ ਪੈਸਾ ਕਮਾ ਲਓ, ਪਰ ਓਨੀ ਦੇਰ ਤੱਕ ਘਰ ਵਿੱਚ ਸਿੱਖੀ ਨਹੀਂ ਆ ਸਕਦੀ ਜਿੰਨੀ ਦੇਰ ਤੁਸੀਂ ਆਪਣੇ ਘਰ ਵਿੱਚ ਬਾਣੀ ਨਹੀਂ ਪੜ੍ਹਦੇ।
ਮਰਜ਼ੀ ਅਮੀਰ ਹੋ, ਮਰਜ਼ੀ ਪੈਸਾ ਕਮਾ, ਬਾਣੀ ਨਹੀਂ।
ਗੁਰਦੁਆਰਾ ਸਾਹਿਬ ਵੀ ਹਰ ਜਗ੍ਹਾ ਜਗ੍ਹਾ, ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਵੀ ਇਸੇ ਲਈ ਹੀ ਬਣਾਏ ਗਏ ਨੇ ਕਿ ਤੁਸੀਂ ਆਪਣੇ ਸਿੱਖ ਧਰਮ ਨਾਲ ਜੁੜੇ ਰਹੋ, ਬਾਣੀ ਦੇ ਨਾਲ ਜੁੜੇ ਰਹੋ।
ਲਈ ਹੀ ਬਣਾਏ ਗਏ, ਧਰਮ ਨਾਲ ਜੁੜੇ, ਬਾਣੀ ਦੇ ਨਾਲ ਜੁੜੇ।
ਜਦ ਵੀ ਅਸੀਂ ਆਪਣੇ ਗੁਰੂ ਮਹਾਰਾਜ ਜੀ ਦੇ ਕੋਲੋਂ ਕੁਝ ਵੀ ਮੰਗਦੇ ਹਾਂ ਤੇ ਉਹਨਾਂ ਕੋਲੋਂ ਕੇਵਲ ਆਨੰਦ ਹੀ ਮੰਗਣਾ ਹੈ, ਕਿਉਂਕਿ ਆਨੰਦ ਦਾ ਹਾਲੇ ਤੱਕ ਵੀ ਕੋਈ ਵਿਰੋਧੀ ਸ਼ਬਦ ਤੱਕ ਨਹੀਂ ਬਣਿਆ।
ਕੁਛ ਵੀ ਮੰਗਦੇ ਆਨੰਦ ਹੀ ਮਿਲਣਾ, ਸ਼ਬਦ ਤੱਕ
ਜੇ ਤੁਸੀਂ ਸੁੱਖ ਮੰਗਦੇ ਹੋ ਤਾਂ ਦੁੱਖ ਵੀ ਤਾਂ ਕਦੇ ਨਾ ਕਦੇ ਆਉਣਾ ਹੀ ਹੈ।
ਕਦੇ ਆਉਣਾ ਹੀ।
ਜੇਕਰ ਤੁਸੀਂ ਤੰਦਰੁਸਤੀ ਮੰਗਦੇ ਹੋ ਤਾਂ ਕਦੇ ਨਾ ਕਦੇ ਸਰੀਰ ਨੇ ਬਿਮਾਰ ਵੀ ਤੇ ਹੋਣਾ ਹੀ ਹੈ।
ਤੰਦਰੁਸਤ ਬਿਮਾਰ ਵੀ ਤੇ, ਪਰ ਆਨੰਦ ਮੰਗਦੇ,
ਪਰ ਜੇਕਰ ਤੁਸੀਂ ਕੇਵਲ ਆਨੰਦ ਮੰਗਦੇ ਹੋ ਤਾਂ ਕੇਵਲ ਆਨੰਦ ਹੀ ਤੁਹਾਨੂੰ ਮਿਲੇਗਾ।
ਆਨੰਦ ਹੀ ਤੁਹਾਨੂੰ
ਮਤਲਬ ਕਿ ਤੁਹਾਡਾ ਸੁੱਖ ਹੋਏ ਚਾਹੇ ਦੁੱਖ ਹੋਏ, ਸਰੀਰਕ ਰੋਗ ਹੋਵੇ ਜਾਂ ਤੰਦਰੁਸਤ ਹੋਣ, ਹਰ ਵੇਲੇ ਤੁਹਾਡੇ ਮਨ ਵਿੱਚ ਇੱਕ ਆਨੰਦ ਉਸ ਪਰਮਾਤਮਾ ਦਾ ਸ਼ੁਕਰਾਨਾ ਬਣਿਆ ਹੀ ਰਹਿੰਦਾ ਹੈ। ਤੇ ਇਸ ਲਈ ਜਦ ਵੀ ਕਦੇ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਨੀ ਹੈ ਤਾਂ ਕੇਵਲ ਆਨੰਦ ਹੀ ਮੰਗਣਾ ਹੈ। ਤੇ ਆਨੰਦ ਤੁਹਾਨੂੰ ਉਦੋਂ ਹੀ ਪ੍ਰਾਪਤ ਹੁੰਦਾ ਹੈ ਜਦੋਂ ਗੁਰੂ ਮਹਾਰਾਜ ਜੀ ਦਾ ਤੁਹਾਡੇ ਅੰਦਰ ਵਾਸਾ ਹੋ ਜਾਂਦਾ ਹੈ, ਕਿਉਂਕਿ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਜਿੱਥੇ ਵੀ ਗੁਰੂ ਦਾ ਵਾਸਾ ਹੈ, ਉੱਥੇ ਆਨੰਦ ਦਾ ਵਾਸਾ ਆਪਣੇ ਆਪ ਹੀ ਹੋ ਜਾਂਦਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਜਦੋਂ ਵੀ ਤੁਸੀਂ ਮੇਰੇ ਦਰ ਤੇ ਆਓ, ਕਦੇ ਵੀ ਛੋਟੀਆਂ-ਮੋਟੀਆਂ ਮੰਗਾਂ ਨਾ ਲੈ ਕੇ ਆਓ। ਭਾਵ ਅਸੀਂ ਕੀ ਕਰਦੇ ਹਾਂ ਕਿ ਆਪਣੇ ਜੀਵਨ ਨਾਲ ਜੁੜੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ, ਛੋਟੇ-ਮੋਟੇ ਕੰਮ ਗੁਰੂ ਮਹਾਰਾਜ ਜੀ ਨੂੰ ਜਾ ਕੇ ਦੱਸਦੇ ਰਹਿੰਦੇ ਹਾਂ, ਛੋਟੇ-ਮੋਟੇ ਦੁੱਖ ਸੁੱਖ ਦੱਸਦੇ ਰਹਿੰਦੇ ਹਾਂ। ਪਰ ਸਾਡੇ ਗੁਰੂ ਮਹਾਰਾਜ ਜੀ ਤਾਂ ਬਹੁਤ ਵੱਡੇ ਨੇ, ਉਹਨਾਂ ਕੋਲੋਂ ਇੰਨੀਆਂ ਛੋਟੀਆਂ-ਮੋਟੀਆਂ ਮੰਗਾਂ ਲੈ ਕੇ ਨਾ ਜਾਇਆ ਕਰੋ। ਮੰਗਣਾ ਹੀ ਹੁੰਦਾ ਹੈ ਤਾਂ ਗੁਰੂ ਮਹਾਰਾਜ ਜੀ ਦਾ ਵਾਸ ਮੰਗਿਆ ਕਰੋ, ਕਿਉਂਕਿ ਜਿਸ ਘਰ ਵਿੱਚ ਗੁਰੂ ਮਹਾਰਾਜ ਜੀ ਦਾ ਵਾਸ ਹੋ ਗਿਆ ਨਾ, ਉਹ ਬੰਦਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਤੇ ਜਿਸ ਘਰ ਵਿੱਚ ਗੁਰੂ ਮਹਾਰਾਜ ਜੀ ਦਾ ਵਾਸ ਖੋਹ ਲਿਆ ਜਾਏ ਨਾ, ਤੇ ਉਹ ਦੁਨੀਆ ਦਾ ਸਭ ਤੋਂ ਕੰਗਾਲ ਬੰਦਾ ਮੰਨਿਆ ਜਾਂਦਾ ਹੈ। ਪੈਸਾ ਭਾਵੇਂ ਜਿੰਨਾ ਮਰਜ਼ੀ ਆ ਜਾਏ, ਪਰ ਉਹ ਰਹਿੰਦਾ ਗਰੀਬ ਹੀ ਹੈ। ਤੇ ਸਿੱਖਾਂ ਦਾ ਇੱਕ ਇਹ ਵੀ ਅਸੂਲ ਹਮੇਸ਼ਾ ਹੀ ਬਣਿਆ ਰਹਿੰਦਾ ਹੈ ਕਿ ਆਪਣੇ ਸੁੱਖ ਦੇ ਨਾਲ ਹਮੇਸ਼ਾ ਹੀ ਦੂਜਿਆਂ ਦਾ ਸੁੱਖ ਵੀ ਮੰਗਦੇ ਨੇ। ਤਾਂ ਹੀ ਤਾਂ ਅਰਦਾਸ ਵਿੱਚ ਸਾਡੇ ਸਿੱਖ ਦਾ ਅਸੂਲ ਬਣਿਆ ਹੋਇਆ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਆਪਣੇ ਸੁੱਖ ਦੇ ਨਾਲ ਨਾਲ ਦੂਜਿਆਂ ਦਾ ਸੁੱਖ ਵੀ ਜ਼ਰੂਰ ਮੰਗਦੇ ਹਾਂ, ਪਰ ਜੇਕਰ ਅੱਜ ਕੱਲ੍ਹ ਦੀ ਪੀੜ੍ਹੀ ਦੀ ਗੱਲ ਕੀਤੀ ਜਾਏ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਏ, ਤਾਂ ਲੋਕ ਕੀ ਕਰਦੇ ਨੇ ਕਿ ਦੂਜਿਆਂ ਦਾ ਭਲਾ ਤਾਂ ਨਹੀਂ ਮੰਗਦੇ, ਕੇਵਲ ਆਪਣਾ ਹੀ ਮੰਗਦੇ ਨੇ। ਹਮੇਸ਼ਾ ਹੀ ਚਾਹੁੰਦੇ ਨੇ ਕਿ ਅਸੀਂ ਦੂਜੇ ਤੋਂ ਉੱਪਰ ਹੋ ਜਾਈਏ, ਪਰ ਸਾਡੇ ਸਿੱਖੀ ਦਾ ਇਹ ਅਸੂਲ ਬਿਲਕੁਲ ਵੀ ਨਹੀਂ ਹੈ। ਤਾਂ ਹੀ ਤਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਸੁੱਖਾਂ ਦੀ ਬਜਾਏ ਦੁੱਖ ਜ਼ਿਆਦਾ ਮਿਲ ਰਹੇ ਨੇ। ਜਿਵੇਂ ਕਿ ਪਿੰਡ ਦੇ ਇੱਕ ਬੰਦੇ ਦੇ ਘਰ ਰੱਖੀਆਂ ਦੋ ਗਾਵਾਂ ਬਿਮਾਰੀ ਨਾਲ ਮਰ ਗਈਆਂ, ਤਾਂ ਜਦ ਉਸ ਨੂੰ ਕਿਸੇ ਨੇ ਉਸ ਦਾ ਦੁੱਖ ਵੰਡਾਉਣ ਲਈ ਕਿਹਾ ਕਿ ਭਾਈ ਹੋਇਆ ਤਾਂ ਬਹੁਤ ਮਾੜਾ ਹੈ, ਕਿਉਂਕਿ ਮਹਿੰਗੀਆਂ ਗਾਵਾਂ ਸਨ, ਬੰਦਾ ਘਾਟੇ 'ਚ ਤੇ ਗਿਆ। ਤੇ ਪਰ ਉਸ ਬੰਦੇ ਨੇ ਅੱਗਿਓਂ ਕੀ ਜਵਾਬ ਦਿੱਤਾ ਕਿ ਉਹ ਗੱਲ ਤਾਂ ਠੀਕ ਹੈ, ਮੇਰਾ ਨੁਕਸਾਨ ਤਾਂ ਹੋਇਆ, ਮੇਰੀਆਂ ਗਾਵਾਂ ਨੂੰ ਬਿਮਾਰੀ ਲੱਗ ਗਈ, ਉਹ ਮਰ ਗਈਆਂ, ਪਰ ਪਿੰਡ ਵਿੱਚ ਹੋਰ ਕਿਸੇ ਦੀ ਗਾਂ ਨੂੰ ਵੀ ਕੁਛ ਨਹੀਂ ਹੋਇਆ, ਕਿਸੇ ਦੀ ਵੀ ਕੋਈ ਗਾਂ ਮੱਝ ਨਹੀਂ ਮਰੀ। ਤਾਂ ਇੱਥੇ ਸੰਗਤ ਜੀ ਉਸ ਬੰਦੇ ਦੀ ਹਾਲਤ ਦੇਖੋ ਕਿ ਉਸ ਦਾ ਆਪਣਾ ਨੁਕਸਾਨ ਤਾਂ ਹੋਇਆ, ਪਰ ਉਸ ਦੇ ਦਿਲ ਨੂੰ ਸਬਰ ਨਹੀਂ ਮਿਲਿਆ। ਕਿਉਂ?
ਕਿਉਂਕਿ ਉਸ ਦਾ ਧਿਆਨ ਇਸ ਗੱਲ ਵਿੱਚ ਸੀ ਕਿ ਪਿੰਡ ਵਿੱਚ ਕਿਸੇ ਹੋਰ ਦਾ ਜਾਨਵਰ ਵੀ ਬਿਮਾਰੀ ਨਾਲ ਮਰ ਜਾਂਦਾ ਤਾਂ ਉਸ ਦੇ ਦਿਲ ਨੂੰ ਫਿਰ ਸਿਦਕ ਆਉਣਾ ਸੀ ਕਿ ਮੇਰਾ ਵੀ ਮਰ ਗਿਆ ਤੇ ਉਸ ਦਾ ਵੀ ਮਰ ਗਿਆ, ਕੋਈ ਗੱਲ ਨਹੀਂ। ਮਤਲਬ ਇਹ ਕਿ ਦੂਜੇ ਦਾ ਵੀ ਨੁਕਸਾਨ ਭਾਲਦੇ ਨੇ, ਆਪਣਾ ਤਾਂ ਹੋ ਜਾਂਦਾ ਹੈ ਪਰ ਦੂਜੇ ਦਾ ਵੀ ਨੁਕਸਾਨ ਭਾਲਦੇ ਨੇ ਕਿ ਉਸ ਦਾ ਵੀ ਹੋਣਾ ਚਾਹੀਦਾ ਸੀ। ਇਹ ਸੰਗਤ ਜੀ ਸਾਡੀ ਸਿੱਖੀ ਦੇ ਅਸੂਲ ਬਿਲਕੁਲ ਵੀ ਨਹੀਂ ਹਨ। ਅਸੀਂ ਆਪਣਾ ਵੀ ਭਲਾ ਹੀ ਮੰਗਣਾ ਹੈ ਤੇ ਸਰਬੱਤ ਦਾ ਵੀ ਭਲਾ ਹੀ ਮੰਗਣਾ ਹੈ। ਸਵਾਰਥੀ ਬਿਲਕੁਲ ਵੀ ਨਹੀਂ ਬਣਨਾ। ਕੋਈ ਤੁਹਾਡਾ ਲੱਖ ਬੁਰਾ ਕਰ ਲੇ, ਪਰ ਤੁਸੀਂ ਉਸ ਦਾ ਜਵਾਬ ਉਸ ਦੀ ਭਾਸ਼ਾ ਵਿੱਚ ਉਸ ਨੂੰ ਨਹੀਂ ਦੇਣਾ।